ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ। ਆਏ ਸੀ ਤੇ ਸੋਚਿਆ ਤੁਹਾਨੂੰ ਦੋ ਗਾਵਾਂ ਵਹਿੜਾਂ ਭਾਊ ਕੋਲੇ ਆ ਤੇ ਮਈਆਂ ਦਾ ਯਾਰ ਸੌਦਾ ਜਿਹੜਾ ਹੋ ਗਿਆ, ਇਹਨਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦੇਣੀ ਸੀ, ਇਹ ਵਿਕ ਚੁੱਕੀਆਂ। ਤੇ ਫਿਰ ਆਪਾਂ ਕਿਸੇ ਵੇਚਣ ਵਾਲੇ ਭੈਣ ਭਰਾ ਨੇ ਜੇ ਲਈਆਂ ਤਾਂ ਆਪਾਂ ਫਿਰ ਵੀਡੀਓ 'ਚ ਨਾ ਵਿਖਾਈਏ। ਆਜੋ ਸ਼ੁਰੂ ਕਰਦੇ ਆਂ। ਬਿਲਕੁਲ ਤਾਜੀ ਸੂਈ ਵੱਛੀ ਤੇ ਹਜੇ ਜੇਰ ਜਿਹੜੀ ਪਾਉਣੀ ਆ, ਤੇ ਬੱਚਾ ਯਾਰ ਕਿਸੇ ਨੇ ਬੜਾ ਟੀਕਾ ਟੌਪ ਦਾ ਲਵਾਇਆ ਸੀ ਤੇ ਦੇ ਵੱਛਾ ਗਈ ਹੈ। ਜੇ ਕਿਤੇ ਵੱਛੀ ਦੇ ਜਾਂਦੀ ਨਾ ਤੇ ਮੈਂ ਨਾ ਵੀ ਧੋਣੇ ਧੋਣ ਵਾਲੀ ਗੱਲ ਸੀ। ਇੰਨਾ ਪਿਆਰਾ ਬੱਚਾ ਦਿੱਤਾ ਸੀ ਕਰਮ ਵਾਲੀ ਨੇ, ਜਿਉਂਦੀ ਰਵੇ। ਆਜੋ ਲਈਏ ਜਾਣਕਾਰੀ ਭਾਊ ਸੁਖਦੇਵ ਵਲਟੋਹੇ ਵਾਲੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਚੜ੍ਹਦੀ ਕਲਾ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ, ਬੜੀ ਮਿਹਰ ਉਹਦੀ ਕਿ ਦਾਤੇ ਦਾ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ।
ਮੱਝਾਂ ਦੋਨੇ ਸੇਲ ਹੋ ਗਈਆਂ ਤੇ ਗਾਵਾਂ ਹੀ ਰਹਿ ਗਈਆਂ ਹਨਾ ਫਿਰ?
ਆ ਮੱਝਾਂ ਹੋ ਗਈਆਂ, ਗਾਵਾਂ ਹੀ ਰਹਿ ਗਈਆਂ, ਗਾਵਾਂ ਵਿੱਚ ਦੋ ਹੋ ਗਈਆਂ ਸੇਲ ਪਹਿਲਾਂ, ਤੇ ਇਹ ਗਾਵਾਂ ਹੀ ਦੋ ਰਹਿ ਗਈਆਂ, ਸੂਪੀ ਵਾਈਟ ਜਰਸੀ।
ਹਾਂ ਠੀਕ ਆ।
ਹਾਂ,
ਤੇ ਐਡਰੈਸ ਦੱਸਤਾ ਆਪਣਾ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੇ।
ਓਕੇ। ਤੇ ਇਹ ਵੈੜ ਸੂਆ ਕਿਹੜਾ ਸੂਈ ਆ?
ਇਹ ਸੂਆ ਦੂਜਾ ਸੂਈ ਕੁਲਦੀਪ।
ਦੂਜਾ ਇਹਦੇ ਮਾਲਕਾਂ ਨੇ ਦੱਸਤਾ। ਤੇ ਪਹਿਲਣ ਨੇ ਦੁੱਧ
ਆ ਸੋਲਾਂ ਸਤਾਰਾਂ ਕਿਲੋ ਦਿੱਤਾ ਜੀ।
ਇਹਦੇ ਮਾਲਕਾਂ ਨੇ ਕਿਹਾ, ਤੇ ਹੁਣ ਹਜੇ ਜੇਰ ਪਾਉਣੀ ਆ।
ਆ ਆ ਜੇਰ ਪਾਉਣੀ ਆਪਾਂ ਲਾਗੋਂ ਲਈ ਗਵਾਂਢੋਂ।
ਓਕੇ, ਹੁਣੇ ਸੂਈ ਆ।
ਆ ਹੁਣੇ ਅਜੇ
ਤੇ ਧਾਰਾਂ ਧੂਰਾਂ ਜਿਵੇਂ ਪਹਿਲਾਂ ਮਾਰੀ ਜਾਂਦੇ, ਉਹ ਤਾਂ ਸੀਲ ਠੰਡੀ ਆ ਨਾ, ਹਨਾ?
ਬਹੁਤ ਜ਼ਿਆਦੀ ਤੇ ਆ ਵੇਖ ਮਾਰ ਕੇ ਧਾਰ।
ਮਾਰ ਦਈਏ ਦੋ ਦੋ ਪਹਿਲਾਂ ਹੀ।
ਇੱਧਰ
ਤੇ ਹਜੇ ਸੱਜਣੋ ਜੇਰ ਪਾਉਣੀ, ਚਵਾ ਨਾ ਮੈਂ ਨਾ ਹੀ ਮੱਛੀ ਮੋਟਰ ਵਾਲਾ ਹੀ ਲੱਗਾ ਕਰਮ ਵਾਲੀ ਨੂੰ।
ਇੱਧਰ
ਇਹ ਆਹ ਵੇਖੋ ਅਗਲੇ ਥਣਾਂ ਦੀ ਚਵਾਈ ਆ ਤੇ ਬਿਨ ਵੰਗੇ ਤੋਂ ਬਿਨ ਮੰਨ ਲਓ ਵੀ ਸਾਰੇ ਕਾਹੇ ਤੋਂ ਹੀ ਚੋ।
ਇੱਧਰ
ਹਾਂ ਨਹੀਂ ਆਉਂਦੀ ਨੀਂਦਰ, ਮਾਝੇ ਵਾਲਿਆਂ ਦੀ ਬੋਲੀ ਹਨਾ, ਆਂਦਾ ਜੋ ਚੋਣੇ ਨੀਂਦ ਆਉਂਦੀ ਆ,
ਮੈਂ ਨਾ ਕਿਤੇ ਗੱਲਾਂ ਹੀ ਪਰੇ। ਹਾਂ, ਨੀਂਦ ਆਉਂਦੀ ਇਹਨੂੰ, ਭਾਵੇਂ ਨਿਆਣਾ ਚੋਈ ਜਾਵੇ, ਸਿਆਣਾ ਚੋਈ ਜਾਵੇ, ਜਨਾਨੀ ਚੋਈ ਜਾਵੇ, ਨਾ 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 ਕਿਤੇ ਨੀਂਦ ਵਿਚਾਰ ਹੀ ਨਹੀਂ।
ਲੱਤ ਨਹੀਂ ਮਾਰਦੀ। ਤੋਰ ਕਰਾਈਏ ਚੈੱਕ,
ਵੇਖ ਲਾ ਇਹ ਨਾ ਜੇ ਕੁਲਦੀਪ ਸਿੰਘ ਦੋ ਦਿਨ ਬੈਠ ਉਧਰ ਕੀ ਆਣ ਕੇ ਸੂਪੀ ਏ,
ਐ ਨੂੰ ਹੀ ਲੈ ਚੱਲੀ ਆਪਣੇ। ਹਾਂ ਠੀਕ ਆ,
ਅਜੇ ਤਿੰਨ ਚਾਰ ਦਿਨ ਲੈਂਦੀ।
ਜੇ ਉੱਥੇ ਰਹਿੰਦੀ ਤਾਂ ਲੈ ਜਾਂਦੀ ਦਿਨ, ਤੇ ਆ ਕੇ ਉਧਰ ਕੇ ਸੂਪੀ ਹਨਾ।
ਹਾਂ ਹਾਂ, ਹੁਣੇ ਅਜੇ ਲਈ ਸੀ।
ਠੀਕ ਆ,
ਹਾਂ,
ਐ ਨੂੰ ਤੋਰ ਲਾ ਉਧਰ ਨੂੰ। ਸੱਜਣੋ ਵੇਖਿਓ ਗਊ, ਮਾੜੀਆਂ ਜੀਆਂ ਭਲਾਂ ਭਲਾਵੀਆਂ ਹਜੇ।
ਭਲਾ ਵਾਵਾ ਕੁਲਦੀਪ ਸਿੰਘ ਨੂੰ।
ਠੀਕ ਆ।
ਤੇ ਇਹ ਆ ਵੀ ਚੋਣ ਚਾਨ ਦੀ ਸਾਫ ਆ ਬਿਲਕੁਲ।
ਸਾਫ ਆ, ਪੂਰ ਛੱਟਾ ਕੋਈ ਨਹੀਂ।
ਨਾ ਨਾ ਨਾ, ਦੁੱਧ ਪੰਦਰਾਂ ਸੋਲਾਂ ਕਿਲੋ ਪੰਜ ਫੈਂਟ ਦਾ ਦੇ ਦੇ।
ਜਮਾਂ ਹੀ ਦੇ ਦੂਗੀ ਹਨਾ।
ਹਾਂ,
ਤੇ ਭਾਅ ਕਿੱਡਾ ਕੁ ਰੱਖਾਂਗੇ ਇਹਦਾ?
ਭਾ ਜਿੰਨਾ ਕਰਨਾ ਕੁਲਦੀਪ ਸਿੰਘ ਕਰਦੇ ਨੇ।
ਨਹੀਂ, ਮੇਰੇ ਤੇ ਨਾ ਰਹਿ, ਮੈਨੂੰ ਨਹੀਂ ਜੱਜਮੈਂਟ ਜੀ ਹੈਗੀ ਐਵੇਂ।
ਸੋਲਾਂ ਕਿਲੋ ਵਾਲੀ ਮੈਂ ਮਿਲਦੀ ਆ ਡੇਢ ਲੱਖ ਦੀ ਹੈ, ਇਹ ਆਪਾਂ ਦੇ ਦੇਣੀ ਬਾਈ ਦੇ ਮੁਕਾਬਲੇ ਦਾ ਲੰਮਾ ਸਮਾਂ, ਸੀਲ ਠੰਡੀ।
ਵਾਕਿਆ ਹੀ ਮਿਲਦੀ, ਕੋਈ ਸ਼ੱਕ ਨਹੀਂ। ਤੇ ਮੱਝ ਦੇ ਮੁਕਾਬਲੇ ਦਾ ਦੁੱਧ ਦੇਊ? ਹਾਂ,
ਇਹ ਆਪਾਂ ਕੁਲਦੀਪ ਸਿੰਘ ਅਠਵੰਜਾ ਹਜ਼ਾਰ ਦੀ ਦੇ ਦਈਏ, ਦੋ ਘੱਟ ਸੱਠ ਦੀ।
ਦੋ ਘੱਟ ਸੱਠ ਹਜ਼ਾਰ ਦੀ, ਉਹਦੇ ਚੋਂ ਪਿਆਰ ਮੁਹੱਬਤ
ਉਹ ਚ ਫਿਰ ਓਨਾ ਹੀ ਕਰ ਦਈਏ ਕਿ ਜਿੰਨਾ ਆਪਾਂ ਕਰਦੇ ਨੇ, ਪਚਵੰਜਾ ਹਜ਼ਾਰ ਦੀ।
ਕਰਦੇ ਫਿਰ ਅੱਜ। ਲੈ ਵੀ ਹੁਣ ਤਾਂ ਹਨਾ ਜਰਸੀ ਵੈੜ
ਆ ਇਹ ਜਰਸੀ ਵੈੜ ਤੇ ਬਹੁਤ ਚੰਗੀ ਸੁਥਰੀ ਪੰਜਾਬ ਵਾਲੀ ਤੇ ਲੱਤ ਨਹੀਂ ਪੁੱਟਦੀ ਚੋਣ ਤੋਂ, ਪੰਦਰਾਂ ਸੋਲਾਂ ਕਿਲੋ ਦੁੱਧ ਮਾਨਤੀ ਦੇ ਦੇ ਪਚਵੰਜਾ ਹਜ਼ਾਰ ਚ।
ਪੰਜਾਬ ਵਾਲੀ ਪਚਵੰਜਾ ਹਜ਼ਾਰ ਦੀ। ਤੇ ਆਹ ਗਾਂ ਦਾ ਕੀ ਹਿਸਾਬ ਕਿਤਾਬ ਜਿਹਾ?
ਇਹ ਦੂਜਾ ਤੀਜਾ ਸੂਆ ਕੋਈ ਗਿਣ ਲੈ, ਦੂਜਾ ਗਿਣ ਲੈ, ਦਸ ਕਿਲੋ ਦੁੱਧ ਦੇ ਰਹੇ ਹਲੇ, ਮਗਰ ਮਗਰ ਵੱਛੀ।
ਠੀਕ ਆ, ਮਗਰ ਵੱਛੀ, ਓਕੇ।
ਹਾਂ,
ਇਹਦਾ ਕੀ ਸ਼ਾਹ ਜੀ ਰੇਟ ਕਰਾਂਗੇ? ਤੋਰ ਵੀ ਕਰਾਈਏ ਚੈੱਕ ਇਹਦੀ।
ਇਹਦਾ ਰੇਟ ਆ ਬਲਾਈ ਜਮਾਂ।
ਜਮਾਂ ਹੀ ਕਿੰਨੇ ਦੀ ਸੂਈ, ਕਿੰਨੇ ਦਿਨਾਂ ਦੀ ਇਹ?
ਸੂਈ ਪੰਜਾਂ ਚੌਂ ਦਿਨਾਂ ਦੀ।
ਲੈ
ਤੇ ਇਹ ਕੁਲਦੀਪ ਸਿੰਘ ਦੀ ਬਤਾਲੀ ਹਜ਼ਾਰ ਦੀ।
ਚਾਲੀ ਤੇ ਦੋ, ਬਿਆਲੀ ਹਜ਼ਾਰ ਦੀ,
ਆ ਅਠੱਤੀ ਹਜ਼ਾਰ ਦੀ। ਹਾਂ ਨਹੀਂ,
ਅਠੱਤੀ ਹਜ਼ਾਰ ਦੀ। ਹਾਂ ਨਹੀਂ, ਓਕੇ।
ਹਾਂ ਨਹੀਂ, ਉਹ ਚ ਫੇਰ ਪਿਆਰ ਮੁਹੱਬਤ ਹੋਊ
ਉਹਦੇ ਚੋਂ ਉਹਦੇ ਚੋਂ ਅਠੱਤੀ ਚੋਂ ਪਿਆਰ ਮੁਹੱਬਤ ਹੋਊਗਾ, ਓਕੇ ਰਿਪੋਰਟ ਰਹੂਗੀ।
ਆਊਗਾ ਆਇਆ ਓਕੇ।
ਦੁੱਧ ਕਿੰਨਾ ਦੇ ਦੂ?
ਦੁੱਧ ਬਾਰਾਂ ਤੇਰਾਂ ਹੀ ਦੇਣਾ ਨੇ, ਬਾਰਾਂ।
ਠੀਕ ਆ, ਦਸ ਕਿਲੋ ਖੁੱਲਾ ਹੋਣਾ।
ਹਾਂ, ਦਸ ਕਿਲੋ ਖੁੱਲਾ ਹੋਣੇ, ਜਿਸ ਤਰ੍ਹਾਂ ਮਰਜ਼ੀ ਖਿਚੋਲੇ, ਚੋਣ ਚਾਨੇ ਵੀ ਸੁਥਰੀ।
ਠੀਕ ਆ, ਅਠੱਤੀ ਹਜ਼ਾਰ ਦੀ, ਉਹਦੇ ਚੋਂ ਵੀ ਪਿਆਰ ਮੁਹੱਬਤ ਹਨਾ ਕਰ ਦਿਆਂਗੇ।
ਹਾਂ, ਹੋ ਜਾਊਗਾ। ਹਾਂ, ਕਰ ਦਿਆਂਗੇ।
ਚੋਣ ਸੌ ਦੀ ਸੌ,
ਸੌ ਦੀ ਸੌ, ਚੋਣ ਨਹੀਂ ਮਾੜੀ।
ਥਣ ਚੰਗਾ ਹਨਾ।
ਹਾਂ, ਲੱਤ ਨਹੀਂ ਪੁੱਟਦੀ, ਜੂੜ ਪਾਓ ਨਾ ਪਾਓ ਕੋਈ ਗੱਲ।
ਠੀਕ ਆ, ਠੀਕ ਆ।
ਹਾਂ,
ਤੇ ਆਹ ਵੈੜ ਤਾਂ ਫਿਰ ਊੜਾ ਬੰਨਾ ਹੀ ਨਹੀਂ।
ਆਹ ਬਹੁਤ ਚੰਗੀ ਵੈਣ
ਹਾਂ, ਇਹ ਪਹਿਲਣ ਕਹਿ ਕੇ ਵੀ ਦੱਸ ਸਕਦੇ ਆਪਾਂ, ਪਰ ਸੂਆ ਦੂਜਾ ਤੇ ਦੂਜਾ ਹੀ।
ਆ। ਨਹੀਂ, ਦੂਜਾ ਸੂਆ ਕੁਲਦੀਪ ਸਿੰਘ, ਪਰਨੀ ਕੀ ਜੀ ਸੂਪੀ, ਆਪਾਂ ਇੱਥੋਂ ਆਪਦਿਆਂ ਤੋਂ ਲਈ, ਬੰਦਿਆਂ ਤੋਂ ਆਪ ਛੱਡੀ ਉਹਨਾਂ ਡੂਢ ਦੋ ਮਹੀਨੇ।
ਠੀਕ ਆ, ਠੀਕ ਠੀਕ ਆ, ਵੀ ਏਡੀ ਮਿੱਠੀ ਆ।
ਆ ਬੜੀ ਮਿੱਠੀ।
ਠੀਕ ਆ, ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।